ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੀਰੋ, ਅੱਜ ਆਪਾਂ ਪਹੁੰਚੇ ਹੋਏ ਆ ਪਿੰਡ ਚੱਕ ਫਤਿਹ ਸਿੰਘ ਵਾਲਾ। ਆਪਾਂ ਆਪਣੀ ਮਸ਼ੀਨ ਦੇ ਲਪੇਟ ਲਵਾਉਣੇ ਸੀ ਤੇ ਨਾਲੇ ਜਾਲ ਬਣਵਾਉਣਾ ਸੀ। ਇੱਧਰ ਨੇ ਆਪਣੇ ਨਾਲ ਅੰਕਲ ਜੀ, ਇਹ ਆਪਾਂ ਨੂੰ ਦੱਸਣਗੇ ਕਿ ਸਾਰਾ ਕੁਝ ਇਹਦੇ ਬਾਰੇ। ਤੇ ਜੇ ਕਿਸੇ ਵੀ ਵੀਰ ਨੇ ਕਿਸੇ ਵੀ ਮਸ਼ੀਨ ਦਾ ਕੋਈ ਵੀ ਕੰਮ ਕਰਾਉਣਾ ਹੋਵੇ ਤਾਂ ਅੰਕਲ ਜੀ ਨਾਲ ਸੰਪਰਕ ਕਰ ਸਕਦੇ ਆ। ਤੇ ਅੰਕਲ ਜੀ ਹੁਣ ਇੰਨੀ ਗਾਰੰਟੀ ਲੈਂਦੇ ਆ ਕਿ ਸਾਡੇ ਕੰਮ ਤੋਂ ਬਾਅਦ ਵੀ ਤੁਹਾਡਾ ਟਰੈਕਟਰ ਤੇਲ ਘੱਟ ਖਾਊ। ਜੇ ਕੋਈ ਮੰਨ ਲਓ 3 ਲੀਟਰ ਖਾਂਦਾ ਤਾਂ ਉਹ 2.5 ਹੀ ਖਾਊ। ਤੇ ਬਾਕੀ ਆਪਾਂ ਕਰਦੇ ਹਾਂ ਅੰਕਲ ਜੀ ਨਾਲ ਗੱਲ। ਅੰਕਲ ਜੀ, ਦੱਸੋ ਆਪਣੀ ਨਾ ਲੋਕੇਸ਼ਨ ਦੱਸ ਦਿਓ ਕਿੱਥੇ ਦੀ ਆ ਦੁਕਾਨ ਤੇ ਨਾਲੇ ਸਾਰਾ ਕੁਛ।
ਬਾਈ, ਸਾਰਿਆਂ ਨਾਲੋਂ ਪਹਿਲਾਂ ਸਤਿ ਸ੍ਰੀ ਅਕਾਲ। ਤੇ ਵੀਰ, ਆਪਾਂ ਚੱਕ ਫਤਿਹ ਸਿੰਘ ਵਾਲੇ ਅੱਡੇ ਦੇ ਉੱਪਰ ਗਗਨਦੀਪ ਐਗਰੀਕਲਚਰ ਵਰਕਸ ਆਪਣੀ ਵਰਕਸ਼ਾਪ ਦਾ ਨਾਂ ਗਾ। ਆਪਾਂ ਮਸ਼ੀਨਾਂ ਦੇ ਲਪੇਟ ਲਾਉਣੇ ਆ ਜਹਾਜ਼ੀ 8 mm ਮੋਟੇ ਤੇ ਜਾਲ ਬਣਾਉਣੇ ਆ। ਜੋ ਕੋਈ ਵੀ ਮਸ਼ੀਨ ਦਾ ਕੰਮ ਆ, ਰਿਪੇਅਰ ਆ, ਵੀ ਕੋਈ ਤੰਗ ਕਰਦੀ ਆ, ਕੋਈ ਟਰੈਕਟਰ ਤੇਲ ਵੱਧ ਖਾਂਦਾ ਗਾ, ਕਲੱਚ ਲੈਂਦਾ ਗਾ, ਟਰਾਲੀਆਂ ਘੱਟ ਭਰਦੀਆਂ, ਜੇ 20 ਟਰਾਲੀਆਂ ਭਰਦੀ ਆ ਤਾਂ 25 ਭਰਨ ਲਾ ਦਿੰਦੇ ਆ, 25 ਭਰਦੀ ਆ 30 ਭਰਨ ਲਾ ਦਿੰਦੇ ਆ। ਤੂੜੀ ਆ ਜਿਹੜੀ ਨਾ ਰੀਨ ਬਣਾਵੇ ਨਾ ਵਿੱਚ ਘੁੰਡੀ ਆਵੇ, ਉਸ ਚੀਜ਼ ਦੀ ਪੂਰੀ ਗਾਰੰਟੀ ਲੈਂਦੇ ਆ। ਹੋਰ ਵੀਰ ਜੀ, ਆਹ ਮਸ਼ੀਨ ਦਾ ਕੰਮ ਕਰਿਆ ਹੋਇਆ ਤੁਹਾਨੂੰ ਦਿਖਾਉਣੇ ਆ, ਲਪੇਟ ਲੱਗੇ ਹੋਏ। ਆਜੋ, ਆਹ ਮਸ਼ੀਨ ਦੇ ਕੇਸ ਦੇ ਆਪਾਂ ਲਪੇਟ ਲਾਏ ਆ, ਇਹਦੇ ਵਿੱਚ ਦੀ ਤੁਹਾਨੂੰ ਦੇਖਦੇ ਆ, ਤੁਹਾਡੇ ਪਾਸੇ ਹੀ ਦਿਖਾਓ ਵੀਰ। ਮੈਂ ਚਾਦਰ ਲਿਆਉਣਾ ਚੱਕ ਕੇ ਦੂਜੀ, ਉਹ ਮੋਟੀ ਚਾਦਰ ਆ ਜਿਹੜੀ ਲਾਈ ਆ ਆਪਾਂ। ਇਹ ਕਿੰਨੇ?
ਲਓ ਵੀਰੋ, ਆਹ ਆਪਾਂ ਦੇਖ ਸਕਦੇ ਆ ਵੀ ਬਾਈ ਹੁਣਾਂ ਨੇ ਲਪੇਟ ਲਾਏ ਆ ਜਿਹੜੇ ਆਪਣੀ ਮਸ਼ੀਨ ਨੂੰ।
ਚਲ ਕੋਈ ਠੀਕ ਹੈ ਜੀ।
ਇੱਧਰ ਅੰਕਲ ਜੀ ਚਾਦਰ ਲੈ ਆਏ ਆ, ਜਿਹੜੇ ਦੇ ਲਪੇਟ ਲਾਉਂਦੇ ਆ ਅੰਕਲ ਜੀ।
ਆਹ ਦੇਖੋ ਵੀਰ, ਇਹ ਜਹਾਜ਼ੀ ਚਾਦਰ ਆ, 8 mm ਮੋਟੀ ਆ। ਇਹ ਇੱਕ ਸੀਜ਼ਨ ਤਾਂ ਇਹਦਾ ਤਕਰੀਬਨ ਰੰਗ ਹੀ ਲਹਿੰਦਾ ਗਾ। ਜਿਵੇਂ ਜਿਵੇਂ ਫਿਰ ਮਸ਼ੀਨ ਚੱਲਦੀ ਆ, ਤਕਰੀਬਨ ਤਕਰੀਬਨ 1200 1300 ਟਰਾਲੀ ਭਰਨ ਤੋਂ ਬਾਅਦ ਕਿਤੇ ਸੰਭਾਵਨਾ ਗੀ ਮੋਰੀ ਹੋਊਗੀ। ਵੈਸੇ ਆਪਾਂ 3 ਸਾਲ ਹੋ ਗਏ, ਹਜੇ ਤੱਕ ਆਪਣੇ ਕੋਲੇ ਕੋਈ ਮਸ਼ੀਨ ਜਿਹਦੇ ਚਾਦਰ ਲਾਈ ਆ, ਉਹ ਆਪਣੇ ਕੋਲੇ ਆਈ ਨਹੀਂ ਵੀ ਜਿਹਦੇ ਚ ਮੋਰੀ ਨਿਕਲੀ ਹੋਵੇ।
ਤੇ ਦੁਬਾਰੇ ਕੰਪਲੇਂਟ ਨਹੀਂ ਆਈ ਤੁਹਾਡੇ ਕੋਲ?
ਹਾਂ, ਵੀ ਕਿਸੇ ਵੀ ਤਰ੍ਹਾਂ ਦੀ ਨਾ ਕੋਈ ਮੋਰੀ ਨਿਕਲੀ ਆ, ਵੀ 3 ਸਾਲ ਤਾਂ ਹੋ ਗਏ ਸਾਨੂੰ। 3 ਸਾਲਾਂ ਦੇ ਵਿੱਚ ਜੇ 300 ਟਰਾਲੀ ਵੀ ਭਰਦਾ ਤਾਂ 900 ਟਰਾਲੀ ਹੋ ਗਈ।
ਹਾਂਜੀ ਹਾਂਜੀ।
ਹਾਂ, ਵੀ ਐ ਨਹੀਂ ਗਾ ਵੀ ਛੇਤੀ ਲਾਉਣ ਸਾਰ ਮੋਰੀਆਂ ਨਿਕਲ ਜਾਣਗੀਆਂ। ਊਂ ਵੈਸੇ ਮੈਂ 1200 1300 ਟਰਾਲੀ ਇਹ ਘੱਟ ਹੀ ਕਹਿ ਰਿਹਾ, ਵੀ ਇਹ ਜ਼ਿਆਦਾ ਹੀ ਭਰਾਉਣਗੀਆਂ।
ਠੀਕ ਹੈ ਜੀ।
ਹਾਂ, ਆਹ ਜਾਲ ਸੀ ਵੀਰੇ ਇਹਨਾਂ ਦਾ ਪਾਇਆ ਹੋਇਆ ਕੰਪਨੀ ਵਾਲਿਆਂ ਦਾ।
ਹਾਂਜੀ।
ਇਹ ਜਾਲ ਤਾਂ ਸੀਗਾ 38 ਸਰੀਆਂ ਦਾ ਹੀ।
ਹਾਂਜੀ।
ਪਰ ਇਹਨਾਂ ਨੇ ਆਹ ਜਿਹੜੀਆਂ ਸਪੋਰਟਾਂ ਆਈਆਂ, ਇਹ ਵੱਧ ਲਾ ਰੱਖੀਆਂ ਸੀਗੀਆਂ।
ਠੀਕ ਹੈ ਜੀ।
ਜਿਹੜਾ ਹੁਣ ਆਪਾਂ ਜਾਲ ਬਣਾ ਕੇ ਪਾਇਆ ਗਾ, ਉਹਦੇ ਇੱਕ ਇੱਕ ਸਪੋਰਟ ਹੀ ਆ।
ਹਾਂਜੀ, ਇਹ ਨਾ ਪਹਿਲਾਂ ਆਪਣੀ ਜਿਹੜੀ ਮਸ਼ੀਨ ਆ, ਇਹ ਵਿੱਚੋਂ ਭਰਦੀ ਸੀਗੀ, ਇਹ ਚੋਕ ਹੋ ਜਾਂਦੀ ਸੀ, ਚੋਕ ਬਹੁਤ ਹੁੰਦੀ ਸੀ।
ਹਾਂ, ਚੋਕ ਐਂ ਹੁੰਦੀ ਸੀ ਵੀਰੇ ਵੀ ਜਾਲ ਨੇ ਮਾਲ ਕੱਢਣਾ ਹੁੰਦਾ ਬਰੀਕ ਕਰਕੇ, ਉਹਦੇ ਵਿੱਚ ਨਿਕਲਦਾ ਨਹੀਂ ਸੀ, ਉਹ ਵਿੱਚ ਹੀ ਬਲੇਡ ਚੱਲੀ ਜਾਂਦੇ ਸੀਗੇ, ਉਹ ਵਿੱਚ ਬਰੀਕ ਕਰੀ ਜਾਂਦੀ ਸੀ, ਰੀਨ ਬਣੀ ਜਾਂਦੀ, ਮਾਲ ਨਿਕਲਣ ਨੂੰ ਜਗ੍ਹਾ ਹੈ ਨਹੀਂ ਸੀਗੀ।
ਹਾਂਜੀ।
ਹੁਣ ਇਹਦੇ ਵਿੱਚ ਆਪਾਂ ਆਪਣੇ ਕੋਲੇ ਫਰਮਾ ਗਾ ਸਪੈਸ਼ਲ, ਉਹ ਫਰਮੇ ਦੇ ਹਿਸਾਬ ਨਾਲ ਜਾਲ ਬਣਾ ਕੇ ਉਹਦੇ ਸਪੋਰਟ ਇੱਕ ਇੱਕ ਲਾਤੀ ਆਪਾਂ।
ਠੀਕ ਹੈ ਜੀ।
ਹੁਣ ਨਾ ਤਾਂ ਰੀਨ ਬਣੂਗੀ, ਨਾ ਘੁੰਡੀ ਆਊਗੀ, ਨਾ ਝਾਰਨੇ ਤੇ ਮਾਲ ਖੜੂਗਾ, ਨਾ ਟਰੈਕਟਰ ਕਲੱਚ ਲਊਗਾ, ਵੀ ਸਾਰਾ ਕੁਝ। ਤੇਲ ਵੀ ਜਦੋਂ ਸਮਝ ਲਓ ਹੋ ਜਾਂਦਾ 2.5 ਲੀਟਰ ਤੋਂ ਵੱਧ ਤੇਲ ਵੀ ਨਹੀਂ ਖਾਂਦਾ ਟਰੈਕਟਰ।
ਠੀਕ ਹੈ ਜੀ।
ਹਾਂਜੀ। ਹੋਰ ਕੋਈ ਸਫਾਈ ਨਾ ਦਿੰਦੀ ਹੋਵੇ, ਬਲੇਡ ਨਾ ਸਫਾਈ ਦਿੰਦੇ ਹੋਣ, ਕੋਈ ਦਿੱਕਤ ਆਉਂਦੀ ਹੋਵੇ ਵੀ ਵਿੱਚ ਉਹ ਮੁੰਜਰਾਂ ਜਿਹੀਆਂ ਰਹਿ ਜਾਂਦੀਆਂ ਖੜੀਆਂ।
ਹਾਂਜੀ, ਹਾਂਜੀ।
ਵੀ ਹਾਂ, ਉਹ ਕੰਮ ਵੀ ਆਪਾਂ ਸਾਰਾ ਐਂਗਲ ਉਂਗਲ ਨਵੀਂ ਲਾਉਣੀ ਆ, ਜੇ ਲਾਉਣ ਦੀ ਲੋੜ ਪੈਂਦੀ ਆ, ਐਂਗਲ ਨਵੀਂ ਲਾ ਦਿੰਦੇ ਆ। ਬਲੇਡ ਆ ਜਿਹੜੇ ਉਹ ਕੁੱਟ ਕੇ ਚੇਂਜ ਕਰਕੇ ਫਿੰਗਰਾਂ ਵਧੀਆ ਪਾਈ ਦੀਆਂ, ਫਿੰਗਰਾਂ ਮੰਗਾਈਆਂ ਹੋਈਆਂ ਗੀਆਂ।
ਹਾਂਜੀ।
ਡਬਲ ਟੈਂਪਰ।
ਠੀਕ ਹੈ।
ਵੀ ਉਹ ਛੇਤੀ ਨਾ ਤਾਂ ਟੁੱਟਦੀ ਆ ਤੇ ਨਾ ਉਹ ਘਸਦੀ ਆ। ਜਿਹੜੀ ਉਹ ਮਸ਼ੀਨ ਆ, ਉਹਦੇ ਪਿਛਲੀ ਵਾਰ ਆਪਾਂ ਉਹ ਫਿੰਗਰਾਂ ਪਾਈਆਂ ਸੀਗੀਆਂ ਜਗਜੀਤ ਦੇ। ਇਹਦਾ ਤੁਸੀਂ ਯਕੀਨ ਕਰੋ, ਉਹੀ ਬਲੇਡ ਇੱਕੋ ਹੀ ਚੱਲੀ ਜਾਂਦਾ ਜਿਹੜਾ ਪਾ ਕੇ ਤੋਰਿਆ ਸੀ। 380 ਟਰਾਲੀਆਂ ਭਰ ਕੇ ਆਈ ਆ, ਕੋਟ ਫੱਤੇ ਦੀ ਮਸ਼ੀਨ ਆ ਇਹ।
ਹਾਂਜੀ।
ਤੇ 380 ਟਰਾਲੀਆਂ, ਉਹੀ ਬਲੇਡ ਪਿਆ ਵਾ, ਦੂਜਾ ਬਲੇਡ ਨਹੀਂ ਪਾਇਆ ਉਹਨੇ। ਤੇ ਫਿੰਗਰਾਂ ਦੇਖ ਸਕਦੇ ਹੋ, ਬਹੁਤ ਘੱਟ ਘਸੀਆਂ ਗਈਆਂ, ਵੀ ਇੱਕ ਦੋ ਫਿੰਗਰਾਂ ਲੱਗਦੀਆਂ ਜਿਹੜੀਆਂ ਵੀ ਘਸੀਆਂ ਗਈਆਂ, ਤੇ ਨਹੀਂ ਫਿੰਗਰਾਂ ਸਾਰੀਆਂ ਸੀਜ਼ਨ ਫੇਰ ਲਵਾਉਣਗੀਆਂ।
ਹਾਂਜੀ।
ਹੋਰ ਵੀ
ਤੇ ਹੋਰ ਜੀ, ਆਪਾਂ ਹੋਰ ਕੀ ਕੀ ਕੰਮ ਕਰਦੇ ਆਂ ਵੀ ਕੋਈ ਵੱਡੀ ਮਸ਼ੀਨ ਦਾ ਕਿਸੇ
ਹਾਂ, ਕੰਬਾਈਨਾਂ ਦਾ ਕੰਮ ਵੀ ਕਰਦੇ ਆਂ ਆਪਾਂ, ਟੋਟਲੀ ਕੰਮ ਕੰਬਾਈਨਾਂ ਦੇ, ਜਿਵੇਂ ਥ੍ਰੈਸ਼ਰਾਂ ਦੇ ਬਾਰਾਂ ਲਾਉਣੀਆਂ, ਕੋਈ ਬਾਸਕਟ ਬਾਹਲੀ ਘਸ ਗਈ, ਨਵੀਂ ਪਾਉਣ ਦੀ ਬਜਾਏ ਉਹ ਤੇ ਸਰੀ ਲਾ ਦਈਦੀ ਆ।
ਠੀਕ ਹੈ ਜੀ।
ਤੇ ਪੂਰਾ ਵਧੀਆ, ਯਾਨੀ ਪੱਖਾ ਲਾਉਣ ਦੀ ਲੋੜ ਨਹੀਂ ਪੈਂਦੀ, ਇੰਨਾ ਵਧੀਆ ਉਹ ਮਾਲ ਕੱਢਦੀ ਆ। ਵੀ ਮੰਡੀ ਦੇ ਵਿੱਚ ਪੱਖਾ ਲਾਉਣ ਦੀ ਲੋੜ ਨਹੀਂ ਪੈਂਦੀ। ਕੋਈ ਹੋਰ ਆ, ਗਾਇ ਡਰਮ ਦੇ ਪੱਤੀਆਂ ਲਾਉਣੀਆਂ ਜਾਂ ਕੋਈ ਮਸ਼ੀਨ ਗੜਬੜ ਕਰਦੀ ਆ ਜਾਂ ਕੋਈ ਦੂਜਾ ਹਾਈ ਨਹੀਂ ਲੈਂਦੀ ਜਾਂ ਕਿਵੇਂ ਆ, ਕੋਈ ਵੀ ਰੌਲਾ ਕੰਬਾਈਨ ਦਾ, ਵੱਡੀ ਦਾ, ਟਰੈਕਟਰ ਵਾਲੀ ਦਾ, ਉਹ ਸਾਰਾ ਸੈੱਟ ਕਰਦੇ ਆ।
ਠੀਕ ਹੈ।
ਹਾਂ, ਸ਼ਿਕਾਇਤ ਨਹੀਂ ਆਉਣ ਦਿੰਦੇ ਕਿਸੇ ਵੀ ਤਰ੍ਹਾਂ ਦੀ।
ਠੀਕ ਹੈ। ਤੇ ਵੀਰੋ, ਤੁਸੀਂ ਦੇਖ ਸਕਦੇ ਹੋ ਵੀ ਅੰਕਲ ਜੀ ਇੰਨੀਆਂ ਗਾਰੰਟੀਆਂ ਲੈ ਰਹੇ ਆ, ਤੇ ਜੇ ਕਿਸੇ ਵੀ ਵੀਰ ਨੇ ਇਹਨਾਂ ਤੋਂ ਕੋਈ ਵੀ ਕੰਮ ਕਰਾਉਣਾ ਹੋਵੇ, ਵੱਡੀ ਮਸ਼ੀਨ ਦਾ ਕਰਾਉਣਾ ਜਾਂ ਤੂੜੀ ਵਾਲੇ ਰੀਪਰ ਦਾ ਕਰਾਉਣਾ ਗਾ, ਤਾਂ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਆਪਾਂ ਇਹਨਾਂ ਦਾ ਕੰਟੈਕਟ ਨੰਬਰ ਆਪਣੀ ਸਕਰੀਨ ਤੇ ਪਾ ਦਾਂਗੇ ਤੇ ਤੁਸੀਂ ਇਹਨਾਂ ਨਾਲ ਜੁੜ ਸਕਦੇ ਹੋ।